ਨਛੱਤਰ ਗਿੱਲ, ਉਹ ਆਪਣੇ ਆਪ 'ਚ ਹੀ ਵੱਡਾ ਨਾਂ ਹੈ, ਪੱਚੀ ਸਾਲ ਇੰਡਸਟਰੀ 'ਚ ਉਹਨਾਂ ਨੂੰ ਹੋ ਗਏ ਆ।
ਹਾਂਜੀ।
ਗਾਇਕੀ ਦੀ ਗੱਲ ਕੀਤੀ ਜਾਵੇ ਤੇ ਸਕੇਲ ਉਹਨਾਂ ਦਾ ਬਹੁਤ ਹਾਈ ਹੈ ਜੀ, ਹਾਈ ਪਿੱਚ ਤੇ ਗਾਉਂਦੇ ਨੇ।
ਹੂੰ।
ਦੂਸਰੀ ਗੱਲ ਉਹਨਾਂ ਬਾਰੇ ਇਹ ਹੈ ਜੀ, ਹਰ ਤਰ੍ਹਾਂ ਦਾ ਗਾਣਾ ਉਹਨਾਂ ਨੇ ਗਾਇਆ। ਇਹ ਵਿੱਕੀ ਧਾਲੀਵਾਲ ਦੀ ਤੇ ਉਹਨਾਂ ਦਾ ਜੀ ਟਰਾਲਾ ਗਾਣਾ ਬਹੁਤ ਵਧੀਆ ਚੱਲਿਆ, ਨਸ਼ਾ ਤੇਰੀ ਅੱਖ ਦਾ, ਹੋਰ ਵੀ ਨੇ ਉਹਨਾਂ ਨੇ ਜਿਹੜੇ ਲਿਖੇ ਗਾਣੇ ਨੇ, ਡਾਇਮੰਡ ਦੀ ਝਾਂਜਰ ਜਾਂ ਕੁਝ ਹੋਰ ਵੀ ਨੇ।
ਹੂੰ ਹੂੰ। ਹੂੰ। ਹੂੰ ਹੂੰ।
ਆਪਣੇ ਬਜ਼ੁਰਗ ਬੀਬੀਆਂ ਜਿਹੜੀਆਂ ਆ, ਉਹਨਾਂ ਦਾ ਵੀ ਇੱਕ ਗਿੱਧੇ ਦੀ ਪਰਫਾਰਮੈਂਸ ਹੈਗੀ ਆ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਮਹਿਮਾਨੇ ਪੰਜਾਬ ਪ੍ਰੋਗਰਾਮ ਦੇ ਤਹਿਤ ਅੱਜ ਸਾਡੇ ਮਹਿਮਾਨ ਹੋਣਗੇ ਖਾਸ, ਜਿਨ੍ਹਾਂ ਨੂੰ ਤੁਸੀਂ ਖਾਸ ਅ, ਜਿਹੜੀ ਅਹਿਮੀਅਤ ਦਿੱਤੀ ਹੈ ਹੁਣ ਤੱਕ ਸਾਊਥ ਈਸਟ ਦੇ ਵਿੱਚ। ਖਾਸ ਤੌਰ ਤੇ ਉਹਨਾਂ ਨੇ ਜਿਹੜੀ ਇੱਕ ਸ਼ੁਰੂਆਤ ਕੀਤੀ ਸੀ ਕਿ ਸਿਟੀ ਤੋਂ ਲੈ ਕੇ ਜਿਹੜੇ ਦੂਰ ਅ, ਜਿਹੜੇ ਸਬਰਬਸ ਹੈਗੇ ਨੇ, ਆਪਣੀ ਪਿਰਤ ਪਾਈ ਸੀ ਕਿ ਕਿ ਅਮ, ਦੂਰ ਰਹਿ ਕੇ ਵੀ ਅਸੀਂ ਉਹ ਮੇਲੇ ਭਰ ਸਕਦੇ ਹਾਂ। ਜਦੋਂ ਹੁਣ ਭਰ ਰਹੇ ਨੇ ਮੇਲੇ ਤੇ ਉਹ ਗੱਲ ਵੱਖਰੀ ਆ, ਪਹਿਲੇ ਟਾਈਮਾਂ ਦੇ ਵਿੱਚ ਉਹਨਾਂ ਨੇ ਇਨੀਸ਼ੀਏਟਿਵ ਲਿਆ ਸੀਗਾ। ਅ, ਉਸ ਨੌਜਵਾਨ ਦੀ ਆਪਾਂ ਗੱਲ ਕਰਾਂਗੇ ਤੇ ਅ, ਕਿਵੇਂ ਉਹਨਾਂ ਨੇ ਜਿਹੜੀ ਸਟਾਰਟਿੰਗ ਕੀਤੀ ਸੀ ਆਪਣੀ ਮਾਡਲਿੰਗ ਪੰਜਾਬੀ ਗਾਣਿਆਂ ਦੇ ਵਿੱਚ। ਅੱਜ ਅਸੀਂ ਉਹਨਾਂ ਦੀ ਅ, ਜਿਹੜੀ ਆ welcome ਦੇ ਵਿੱਚ ਅ, ਜਿਹੜੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਜਾਣਾਂਗੇ ਕਿ ਕਿਹੜਾ ਅ, ਜਿਹੜਾ ਸ਼ੁਰੂਆਤੀ ਪ੍ਰੋਗਰਾਮ ਕਰਵਾਇਆ ਸੀਗਾ ਜਿਹੜਾ ਤੁਹਾਡੇ ਲੇਖੇ ਲੱਗਦਾ ਕਿ ਤੁਸੀਂ ਸ਼ੁਰੂਆਤ ਕੀਤੀ ਆ ਤੇ ਹੁਣ ਜਿਹੜਾ ਇੱਕ ਬਹੁਤ ਵਧੀਆ ਮੇਲਾ ਲੈ ਕੇ ਆ ਰਹੇ ਹੋ। ਵਿੱਕੀ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਧੰਨਵਾਦ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਹੀ ਦੇਖ ਰਹੇ ਸਰੋਤਿਆਂ ਨੂੰ ਤੇ ਪੰਜਾਬ ਦੀ ਟੀਮ ਨੂੰ ਮੇਰੇ ਵੱਲੋਂ, ਯਾਨੀ ਕਿ ਵਿੱਕੀ ਗਿੱਲ ਵੱਲੋਂ। ਹਾਂਜੀ ਟਹਿਣਾ ਸਾਹਿਬ, ਜਦ ਇਸ ਏਰੀਏ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਸੀ ਅੱਜ ਤੋਂ ਥੋੜ੍ਹਾ ਲੰਮਾ ਸਮਾਂ ਪਹਿਲਾਂ, ਅਤੇ ਉਦੋਂ ਇੱਥੇ ਅਸੀਂ ਜਦੋਂ ਕਿਹਾ ਵੀ ਅਸੀਂ ਇੱਥੇ ਇੱਕ diwali mela ਕਰਾਉਣ ਜਾ ਰਹੇ ਹਾਂ, ਤਾਂ ਸਾਡੀ ਟੀਮ ਦੋ ਤਿੰਨ ਜਣੇ ਸੀਗੇ ਅਤੇ ਕੁਛ ਸੱਜਣ ਮਿੱਤਰ ਸੀਗੇ ਜਿਹੜੇ ਕਹਿੰਦੇ ਯਾਰ ਸਾਊਥ 'ਚ diwali mela, ਜੇਕਰ ਤੁਸੀਂ ਇਹ ਆਪਣਾ ਕਰਵਾਉਂਦੇ ਜੇ ਮਿਡਲ ਜਿਹਦੇ ਵਿੱਚ ਤਾਂ ਇਕੱਠ ਹੋ ਸਕਦਾ, ਨਹੀਂ ਤਾਂ ਇੱਥੇ ਤਾਂ ਕੋਈ ਮਤਲਬ ਚਾਂਸ ਨਹੀਂ ਹੈਗੇ ਵੀ ਤੁਹਾਨੂੰ ਕੋਈ ਮਤਲਬ ਵੀ ਕੋਈ ਬੰਦੇ ਆਉਣਗੇ।
ਹਾਂਜੀ। ਹੂੰ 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 ਹੂੰ। ਹੂੰ।
ਅਸੀਂ ਥੋੜ੍ਹੇ ਜਿਹੇ ਇਸ ਚੀਜ਼ ਨੂੰ ਲੈ ਕੇ ਡਰੇ ਵੀ ਕਿ ਵੀ ਘਰਾਂ ਰੱਖ ਲਵਾਂਗੇ, ਫਾਈਨੈਂਸ ਇਨਵੋਲਵ ਆ, ਦੂਸਰਾ ਕਲਾਕਾਰ ਵੀ ਕੋਈ ਨਹੀਂ ਆ, ਅਤੇ ਦੇਖੋ ਕੀ ਬਣਦਾ।
ਅੱਛਾ ਜੀ।
ਫਿਰ ਇੱਕ ਵਾਰ ਦੇਖਦੇ ਹਾਂ, ਜਦੋਂ ਆਪਾਂ ਉਹ ਤੋਰੀ ਪਏ ਹਾਂ ਤਾਂ ਫਿਰ ਦੇਖੀ ਜਾਊਗੀ।
ਹੂੰ ਹੂੰ।
ਫਿਰ ਕੁਛ ਸਪੋਂਸਰਸ ਲੈਣ ਲਈ ਵੀ ਜਦੋਂ ਅਸੀਂ ਗਏ, ਨਵੇਂ ਚਿਹਰੇ ਸੀ, ਅਤੇ ਕੁਛ ਨੇ ਤਾਂ ਸਾਨੂੰ ਐਕਸੈਪਟ ਕੀਤਾ ਅਤੇ ਕੁਛ ਨੇ ਕਿਹਾ ਕਿ ਅਗਲੀ ਵਾਰੀ ਦੇਖਾਂਗੇ, ਅਤੇ ਕੁਛ ਕੁ ਨੇ ਤਾਂ ਮਤਲਬ ਟਰੀਟ ਹੀ ਇੱਦਾਂ ਕੀਤਾ ਵੀ ਇਹ ਪਤਾ ਨਹੀਂ ਕੌਣ ਆ ਗਏ ਨੇ।
ਹੂੰ ਹੂੰ ਹੂੰ। ਹੂੰ ਹੂੰ।
ਅਤੇ ਉਹ ਪਹਿਲਾ ਟਾਈਮ ਸੀਗਾ ਸਾਡਾ। ਅਤੇ ਉਹ ਜਦ ਫਿਰ ਸਾਊਥ ਦੇ ਵਿੱਚ ਅਸੀਂ ਰੱਖਿਆ ਅਤੇ ਪਬਲਿਕ ਦਾ ਪੂਰਾ ਸਾਥ ਰਿਹਾ, ਦੋਸਤਾਂ ਮਿੱਤਰਾਂ ਸੱਜਣਾਂ ਦਾ ਵੀ, ਆਪਣੇ ਕਹਿ ਲਓ ਵੀ ਰੱਬ ਦਾ ਵੀ ਸਾਥ ਰਿਹਾ, ਅਤੇ ਚਾਰ ਵੀਕ ਚਾਰ ਵੀਕ ਪਹਿਲਾਂ ਸਾਡੀ ਟੀਮ ਨੇ ਉਹ ਸੋਲਡ ਆਊਟ ਕਰਤਾ ਸੀਗਾ
ਹੂੰ ਹੂੰ ਉਹ ਸਫਲ ਹੋ ਗਿਆ। ਹੂੰ ਹੂੰ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਹੋਰ ਸ਼ੋਅ ਕਿਹੜੇ ਕਿਹੜੇ ਤੁਹਾਡੇ, ਜਿਵੇਂ ਆਪਾਂ ਕਹਿੰਦੇ ਨੇ ਕਿ ਵੀ ਹੁਣ ਜਿਵੇਂ ਨਛੱਤਰ ਗਿੱਲ ਜੀ ਆ ਰਹੇ, ਉਹਨਾਂ ਦਾ ਸ਼ੋਅ ਅਠਾਈ ਸਤੰਬਰ ਨੂੰ ਤੁਸੀਂ ਕਰਾ ਰਹੇ ਆ, ਪਹਿਲਾਂ ਵੀ ਤੁਸੀਂ ਕਰਵਾਇਆ ਸੀ ਇੱਕ ਵਾਰੀ, ਤੇ ਉਹ ਇੱਕ ਕੁਇਕਲੀ ਜੀ ਆਪਾਂ ਝਾਤ ਮਾਰੀਏ, ਫਿਰ ਆਪਾਂ ਗੱਲ ਅੱਗੇ ਆਪਣੇ ਸ਼ੋਅ ਬਾਰੇ ਕਰਾਂਗੇ ਕਿ ਵੀ।
ਜੀ। ਹਾਂਜੀ, ਇਹ ਇੱਦਾਂ ਹੈ ਜੀ, ਫਿਰ ਲਗਾਤਾਰ ਸਾਡਾ ਜਦੋਂ ਸ਼ੁਰੂ ਹੋ ਗਿਆ ਇੱਥੇ ਸਿਲਾ ਸਿਲਸਿਲਾ ਅਤੇ ਫਿਰ ਚੱਲਦਾ ਹੀ ਗਿਆ।
ਹੂੰ ਹੂੰ
ਔਰ ਦੂਸਰੀ ਗੱਲ ਇਹ ਹੈਗੀ ਆ ਵੀ ਲੋਕਾਂ ਨੇ ਬੜਾ ਪਿਆਰ ਦਿੱਤਾ।
ਹੂੰ ਹੂੰ ਹੂੰ
ਤੀਸਰੀ ਗੱਲ ਇਹ ਹੈਗੀ ਆ ਵੀ ਇਹਦੇ 'ਚ ਫਾਈਨੈਂਸ ਇਨਵੋਲਵ ਹੋਣ ਕਰਕੇ ਮੈਂ ਅੱਜ ਤੱਕ ਕਦੇ ਵੀ ਕੋਈ ਮੇਲਾ ਜਾਂ ਕਦੇ ਕੋਈ ਫੰਕਸ਼ਨ ਫਰੀ ਨਹੀਂ ਰੱਖਿਆ ਜੀ।
ਹੂੰ ਹੂੰ ਟਿਕਟ ਹੁੰਦੀ ਹਮੇਸ਼ਾ,
ਟਿਕਟ ਹੁੰਦੀ ਹਮੇਸ਼ਾ ਥੋੜ੍ਹੀ ਰੱਖੀ ਦੀ ਆ, ਜੈਨੂਅਨ ਰੱਖੀ ਦੀ ਆ ਵੀ ਕਿਸੇ ਦੀ ਜੇਬ 'ਤੇ ਭਾਰ ਨਾ ਪਵੇ।
ਹੂੰ, ਤੇ ਉਹ ਹਮੇਸ਼ਾ ਸੋਲਡ ਆਊਟ ਹੁੰਦੇ ਸਾਰੇ।
ਵੀ ਦੇਖੋ, ਅਸੀਂ ਵੀ ਲੇਬਰ ਤੋਂ ਸ਼ੁਰੂ ਹੋ ਕੇ ਬਾਅਦ 'ਚ ਆਪਦੇ ਕਾਰੋਬਾਰ ਸੈੱਟ ਕੀਤੇ, ਅਤੇ ਇੱਕ ਸੋਚੀਦਾ ਵੀ ਜੇ ਕੋਈ ਇੱਕ ਬੰਦਾ ਆਪਣੀ ਲੇਬਰ ਕਰਕੇ ਜਾਂ ਆਪਣੀ ਦਿਹਾੜੀ ਕਰਕੇ ਜਾਂ ਆਪਣੀ ਮਿਹਨਤ ਕਰਕੇ ਅਤੇ ਉਹ ਦੋ ਸੌ ਡਾਲਰ ਦੀ ਟਿਕਟ ਨਹੀਂ ਬਾਏ ਕਰ ਸਕਦਾ, ਅਤੇ ਉਹ ਘੱਟ ਤੋਂ ਘੱਟ ਵੀਹ ਡਾਲਰ ਦੀ ਤਾਂ ਬਾਏ ਕਰਕੇ ਇੰਟਰਟੇਨ ਆਪਣੇ ਆਪ ਨੂੰ ਕਰ ਸਕਦਾ ਹੈ ਨਾ।
ਹੂੰ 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 ਹੂੰ
ਤਾਂ ਸੋ ਸਾਡਾ ਟਿਕਟ ਦਾ ਮੋਟਿਵ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਅਸੀਂ ਸ਼ੋਅ ਜਿੱਦਾਂ ਦਾ ਮਰਜ਼ੀ ਰੱਖ ਲਈਏ, ਪਰ ਟਿਕਟ ਇੰਨੀ ਕੁ ਹੋਣੀ ਚਾਹੀਦੀ ਆ ਕਿ ਉਹ ਕਿਸੇ ਨੂੰ ਮਤਲਬ ਫਾਈਨੈਂਸ਼ੀਅਲੀ ਜੇਬ ਕੱਟੀ ਨਾ ਲੱਗੇ ਵੀ ਬਹੁਤ ਜ਼ਿਆਦਾ ਪੈਸੇ ਸਾਡੇ ਤੋਂ ਚਾਰਜ ਹੋ ਰਹੇ ਆ।
ਕਿਆ ਬਾਤ ਹੈ। ਹੂੰ ਹੂੰ ਹਾਂਜੀ
ਅਤੇ ਉਸ ਤੋਂ ਬਾਅਦ ਫਿਰ ਵੀਹ ਪਰਸੈਂਟ ਉਹਨੂੰ ਲੈਸ ਦਿੰਦੇ ਫਿਰ ਉਹ, ਠੀਕ ਆ।
ਹਾਂਜੀ ਹੂੰ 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 ਹੂੰ
ਸੋ ਆਪਾਂ ਪਹਿਲਾਂ ਹੀ ਉਹਨਾਂ ਕੀ ਰੱਖੀ ਦਾ ਪ੍ਰਾਈਸ ਲਿਮੀਟੇਸ਼ਨ ਜਿਹਾ।
ਤੇ ਆਪਣਾ ਸ਼ੋਅ ਅਠਾਈ ਸਤੰਬਰ ਨੂੰ ਹੋਣ ਜਾ ਰਿਹਾ, diwali mela.
ਜੀ
ਨਛੱਤਰ ਗਿੱਲ ਤੇ ਵਿੱਕੀ ਧਾਲੀਵਾਲ ਬੜੇ ਪ੍ਰਸਿੱਧ ਨਾਮ ਨੇ, ਤੇ ਉਹਨਾਂ ਦਾ ਜਿਹੜਾ ਰੇਸ ਕੋਰਸ ਦੇ ਵਿੱਚ ਜਿਹੜਾ ਸ਼ੋਅ ਆ, ਬੜਾ ਵੱਡਾ ਉਹ ਜਿਹੜਾ ਮੰਨਿਆ ਪਰਮੰਨਿਆ ਜਿਹੜਾ ਉਹ ਵੈਨਿਊ ਆ।
ਜੀ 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 ਜੀ
ਤੇ ਜੇ ਟਿਕਟ ਦੀ ਗੱਲ ਕੀਤੀ, ਟਿਕਟ ਦੱਸ ਦਈਏ ਆਪਾਂ ਨੂੰ ਕਿੰਨੀ ਕਿੰਨੀ ਆ ਉਹ?
ਹਾਂਜੀ, ਬਿਲਕੁਲ। ਆ ਜਨਰਲ ਟਿਕਟ ਜੀ ਸਾਡੀ ਵੀਹ ਡਾਲਰ ਦੀ ਆ, ਅਤੇ ਜੇ ਕੋਈ ਬੱਚਾ ਲੈਂਦਾ ਹੈ ਆਪਣਾ ਸੱਤ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਦਾ, ਉਹਦੇ ਲਈ ਬਾਏ ਕੀਤੀ ਜਾਂਦੀ ਹੈ ਤਾਂ ਉਹ ਸਾਰੀ ਪੰਦਰਾਂ ਕੁ ਡਾਲਰ ਦੀ ਆ। ਵੀ ਆਈ ਪੀ ਟਿਕਟ ਜਿਹੜੀ ਆ ਜੀ, ਉਹ ਹੈਗੀ ਆ ਵੈਸੇ ਆਪਣੇ ਅਡਲਟਸ ਦੇ ਲਈ ਪੈਂਤੀ ਡਾਲਰ ਦੀ, ਅਤੇ ਜੇਕਰ ਉਹਨੂੰ ਆਪਣੇ ਬੱਚੇ ਲਈ ਬਾਏ ਕਰਦੇ ਜੇ ਉਹੀ ਸੱਤ ਅਬਵ ਟੂ ਸੈਵਨ ਸਿਕਸਟੀਨ ਤੱਕ, ਅਤੇ ਉਹ ਹੈਗੀ ਆ ਜੀ ਆਪਣੀ ਸਾਰੀ ਪੱਚੀ ਡਾਲਰ। ਅਤੇ ਵੀ ਵੀ ਆਈ ਪੀ ਸਾਡੇ ਕੋਲ ਅਵੇਲੇਬਲ ਹੀ ਨਹੀਂ ਆ, ਉਹ ਸਾਰੀ ਸੋਲਡ ਆਊਟ ਹੋ ਚੁੱਕੀ ਹੈ। ਅਤੇ ਇਹ ਵੀ ਆਈ ਪੀ ਵੀ ਥੋੜ੍ਹੀਆਂ ਜਿਹੀਆਂ ਹੀ ਨੇ, ਅਤੇ ਬਾਕੀ ਅੰਡਰ ਸੈਵਨ ਈਅਰ ਸਾਰੇ ਹੀ ਪਰ ਕਿਡਸ ਜਿਹੜੇ ਉਹ ਫਰੀ ਨੇ। ਅਤੇ ਇਹੀ ਹੈ ਜੀ ਟਿਕਟ ਦਾ ਸਾਰਾ
ਗਿੱਲ ਸਾਹਿਬ, ਆਪਾਂ ਹਮੇਸ਼ਾ ਸੋਚਦੇ ਜਦੋਂ ਪ੍ਰੋਗਰਾਮ ਪਲਾਨ ਕਰਦੇ ਨਾ, ਤੇ ਸਾਡੀ ਇੱਕ ਐਕਸਪੈਕਟੇਸ਼ਨ ਹੁੰਦੀ ਆ ਇੱਕ ਕਲਾਕਾਰ ਦੇ ਤੌਰ ਤੇ, ਇੱਕ ਜਿਵੇਂ ਵੱਡੇ ਨਾਮ ਨੇ, ਇੱਕ ਤੁਹਾਡਾ ਆਪਣਾ ਰਸੂਖ ਆ, ਇੱਕ ਹੁੰਦਾ ਐਨਵਾਇਰਮੈਂਟ ਵੀ ਜਦੋਂ ਆਪਾਂ ਦੇਖਦੇ ਹਾਂ ਕਿ ਵੀ ਇਹ ਇੱਦਾਂ ਦੀ ਆਡੀਅੰਸ ਟਾਰਗੇਟ ਕਰਨੀ ਆ।
ਜੀ। ਹੂੰ
ਜੇ ਵੇਖੀ ਵੇਖਿਆ ਜਾਵੇ ਕਿ ਕੀ ਰਿਸਪੌਂਸ ਆ ਰਿਹਾ ਹੁਣ ਤੱਕ, ਜਿੰਨੀ ਤੁਸੀਂ ਐਕਸਪੈਕਟੇਸ਼ਨ ਕੀਤੀ ਵੀ ਇੰਨੀ ਆਡੀਅੰਸ ਹੋਣੀ ਚਾਹੀਦੀ, ਤੇ ਹੁਣ ਦਿਨ ਤਾਂ ਥੋੜ੍ਹੇ ਰਹਿ ਗਏ ਆ, ਤੇ ਕਿਵੇਂ ਲੱਗ ਰਿਹਾ ਕਿ ਵੀ ਉਹ ਉੱਥੋਂ ਤੱਕ ਟੀਚਾ ਮੁਕਾਮ ਜਿਹੜਾ ਤੁਸੀਂ ਹਾਸਲ ਕਰਨ ਜਾ ਰਹੇ ਹੋ?
ਹਰ ਵਾਰ ਦੀ ਤਰ੍ਹਾਂ ਸਾਡੀ ਐਕਸਪੈਕਟੇਸ਼ਨ ਤਾਂ ਇਹੀ ਹੁੰਦੀ ਵੀ ਹਾਊਸਫੁੱਲ ਹੋਣਾ ਚਾਹੀਦਾ, ਜਿੱਦਾਂ ਸਾਰੇ ਹੀ ਆਪਣੇ ਪ੍ਰਮੋਟਰ ਮੈਲਬਰਨ 'ਚ ਇਹੀ ਐਕਸਪੈਕਟ ਕਰਦੇ ਆ। ਵੈਸੇ ਵੀ ਮੈਲਬਰਨ ਨੂੰ ਮੇਲਿਆਂ ਦਾ ਸ਼ਹਿਰ ਹੀ ਕਿਹਾ ਜਾਂਦਾ ਅਤੇ ਇਹਦੇ ਅੰਦਰ ਮੋਸਟਲੀ ਤੁਸੀਂ ਜਿੰਨੇ ਵੀ ਸ਼ੋਅ ਤੁਸੀਂ ਜਾਂਦੇ ਹੀ ਹੋ ਕਵਰ ਕਰਨ, ਮੋਸਟਲੀ ਸਾਰੇ ਹੀ ਹਾਊਸਫੁੱਲ ਹੋ ਹੀ ਜਾਂਦੇ ਆ।
ਹੂੰ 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 ਹਾਂਜੀ। ਹੂੰ ਹੂੰ
ਪਰ ਰੱਬ ਦੀ ਮਿਹਰ ਲਾ ਲਓ ਜਾਂ ਸਾਰਿਆਂ ਵੀਰਾਂ ਭਰਾਵਾਂ ਦਾ ਇੱਥੇ ਸਾਥ ਲਾ ਲਓ, ਆਪਣੇ ਅੱਜ ਤੱਕ ਜਿੰਨੇ ਵੀ ਇਵੈਂਟਸ ਹੋਏ ਆ, ਚਾਹੇ ਉਹ ਵਧੀਆ ਨਵਾਂ ਕਲਾਕਾਰਾਂ ਦੇ ਨਾਲ ਹੋਏ ਆ ਜਾਂ ਵਿਦਆਊਟ ਕਲਾਕਾਰ ਵੀ ਹੋਏ ਨੇ, ਉਹ ਸਾਰੇ ਹੀ ਹਾਊਸਫੁੱਲ ਹੀ ਗਏ ਆ ਜੀ ਅੱਜ ਤੱਕ ਦੇ। ਠੀਕ ਹੈ। ਅਤੇ ਬਾਕੀ ਜਿਹੜਾ ਰੇਸ ਕੋਰਸ ਯਾਨੀ ਕਿ ਟਰਫ ਕਲੱਬ ਕਰੇਨਬਰਨ ਆ, ਉਹ ਕਾਫੀ ਵੱਡੀ ਪਲੇਸ ਆ।
ਹਾਂਜੀ।
ਉੱਥੇ ਐਟਲੀਸਟ ਦੋ ਹਜ਼ਾਰ ਪਲੱਸ ਬੰਦਾ ਜਿਹੜਾ ਐਕਸਪੈਕਟਡ ਆ ਸਾਨੂੰ, ਅਤੇ ਮਤਲਬ ਕਾਫੀ ਹੱਦ ਤੱਕ ਸਾਡੀਆਂ ਟਿਕਟਸ, ਮੈਂ ਡਿਸਕਸ ਨਹੀਂ ਕਰਨਾ ਚਾਹੁੰਦਾ ਇੱਥੇ ਕਿੰਨੀਆਂ, ਪਰ ਕਾਫੀ ਸੋਲਡ ਆਊਟ ਹੋ ਚੁੱਕੀਆਂ ਨੇ ਜੀ।
ਸੋ ਮਤਲਬ ਥੋੜ੍ਹਾ ਜਿਹਾ ਇੱਕ ਤਰ੍ਹਾਂ ਦਾ ਅਲਾਰਮ ਹੈਗਾ ਕਿ ਵੀ ਜੇ ਤੁਸੀਂ ਵਧੀਆ ਸੀਟਸ ਲੈਣੀਆਂ ਤਾਂ ਇਹ ਨਹੀਂ ਗਾ ਕੋਈ ਖੁੱਲ੍ਹਾ ਮੇਲਾ ਵੀ ਜਿੱਥੇ ਤੁਸੀਂ ਮਰਜ਼ੀ ਬੈਠ ਜਾਓ, ਅਤੇ ਇਹਦੇ ਲਈ ਤੁਸੀਂ ਆਪਣੀਆਂ ਜਿਹੜੀਆਂ ਪ੍ਰੈਫਰੈਂਸ ਜਿਹੜੀਆਂ ਹੈਗੀਆਂ ਉਹ ਤਿੰਨ ਕੈਟਾਗਰੀ 'ਚ ਵੰਡਤੀਆਂ ਅਤੇ ਜਿਹੜੀ ਕੈਟਾਗਰੀ ਤੁਹਾਨੂੰ ਬੈਸਟ ਲੱਗਦੀ ਪਹਿਲਾਂ ਲਓ।
ਹਾਂਜੀ ਭਾਜੀ। ਹਾਂਜੀ। ਨਹੀਂ ਜੀ, ਵੀ ਵੀ ਆਈ ਪੀ ਤਾਂ ਹੈ ਹੀ ਨਹੀਂ, ਕੋਈ ਨਹੀਂ ਬਚੀ। ਉਹ ਤਾਂ ਮਤਲਬ ਅਸੀਂ ਉਹਦੇ ਵਿੱਚ ਪੰਜਾਹ ਸੀਟਾਂ ਹੋਰ ਐਡ ਕੀਤੀਆਂ ਸੀ, ਉਹ ਵੀ ਨਹੀਂ ਬਚੀਆਂ।
ਹੂੰ ਹੂੰ ਹਾਂਜੀ।
ਅਤੇ ਹੁਣ ਵੀ ਆਈ ਪੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਉਸ ਤੋਂ ਬਾਅਦ ਸਾਰੀਆਂ ਜਨਰਲ ਹੀ ਨੇ ਜਿਹੜੀਆਂ ਬਚੀਆਂ ਨੇ।
ਹੂੰ ਹੂੰ ਸੋ
ਅਤੇ that's it ਜੀ, ਇਸ ਤੋਂ ਬਾਅਦ ਤਾਂ ਟਿਕਟਾਂ ਹੋ ਹੀ ਨਹੀਂ ਸਕਣੀਆਂ ਉੱਥੇ, ਪੂਰਾ ਫੁੱਲ ਹੋ।
ਟੀਮ ਵਰਕ ਵਧੀਆ ਕਰ ਰਹੀ, ਸਾਰਾ ਸਾਥ ਦੇ ਰਹੀ ਆ, ਜਿਹਦੇ 'ਚ ਆਪਾਂ ਕਹਿੰਦੇ ਨੇ ਵਿੱਕੀ ਦਹੇਲੇ ਜੀ ਆ, ਭੁਪਿੰਦਰ ਭੁੱਲਰ ਹੋਣੀ ਆ, ਹੋਰ ਸਾਰੀ ਟੀਮ ਜਿਹੜੀ ਆ ਵੀ ਜੀ ਪ੍ਰੋਡਕਸ਼ਨ ਤੋਂ ਨਾਲ ਉਹਨਾਂ ਦੇ ਨਾਲ ਜਿਹੜੇ ਕੋਆਪਰੇਸ਼ਨ ਸਾਰਾ ਚੱਲ ਰਿਹਾ।
ਹਾਂਜੀ ਹਾਂਜੀ
ਟੀਮ ਬਾਰੇ ਆਪਾਂ ਜ਼ਰੂਰ ਦੱਸ ਦਈਏ ਕਿਉਂਕਿ ਸਾਰਿਆਂ ਦਾ ਟੀਮ ਵਰਕ ਦਾ।
ਹਾਂਜੀ।
ਹਾਂਜੀ।
ਟੀਮ ਟਹਿਣਾ ਸਾਹਿਬ ਆਪਣੇ ਨਾਲ ਵਿੱਕੀ ਢੇਲੇ ਸਾਹਿਬ ਨੇ, ਉਹਨਾਂ ਨੂੰ ਮੈਲਬਰਨ 'ਚ ਵੈਲ ਨੋਨ ਆ, ਉਹਨੂੰ ਕੋਈ ਨਹੀਂ ਜਾਣਦਾ।
ਹੂੰ ਹੂੰ
ਸਾਡੇ ਨਾਲ ਨਵੇਂ ਇਸ ਵਾਰ ਜੁੜੇ ਨੇ ਜੀ ਆਪਣੇ ਭੁਪਿੰਦਰ ਸਿੰਘ ਜੀ, ਅਤੇ ਉਹ ਬਹੁਤ ਵਧੀਆ ਮਿਹਨਤ ਕਰ ਰਹੇ।
ਹੂੰ ਹੂੰ
ਹੀ ਇਜ਼ ਮਤਲਬ hard worker, really appreciate to him.
ਹਾਂਜੀ,
ਬਹੁਤ ਹਾਰਡ ਵਰਕਰ ਮੁੰਡਾ ਆ ਅਤੇ ਅੱਗੇ ਚੱਲ ਕੇ ਉਹ ਵਧੀਆ ਕਰੂਗਾ ਸਾਡੇ ਨਾਲ ਸਾਰਾ ਕੁਛ, ਵਧੀਆ ਮਿਹਨਤ ਕਰ ਰਿਹਾ
ਬਿਲਕੁਲ। ਗਿੱਲ ਸਾਹਿਬ, ਕੀ ਲੱਗਦਾ ਜਦੋਂ ਹੁਣ ਹਰ ਵੀਕਐਂਡ ਦੇ ਉੱਤੇ ਜਿਵੇਂ ਕਹਿੰਦੇ ਨੇ ਕਿ ਵੀ ਥੋੜ੍ਹੀ ਕਲੈਸ਼ ਪੈ ਜਾਂਦੇ ਆ ਕਿ ਵੀ ਨਾਲ ਦੀ ਨਾਲ ਮੇਲੇ ਦੇ ਨਾਲ ਫੰਕਸ਼ਨ ਨਾਲ ਹੋਰ ਇਵੈਂਟਸ 'ਤੇ ਉਹ ਕਾਫੀ ਕੁਛ ਹੋ ਜਾਂਦੇ ਆ, ਆਡੀਅੰਸ ਦੀ ਮਜਬੂਰੀ ਵੀ ਹੋ ਜਾਂਦੀ ਵੰਡੇ ਜਾਣਾ, ਕੀ ਚੈਲੰਜ ਲੱਗ ਰਿਹਾ ਤੁਹਾਨੂੰ ਇਹ ਚੀਜ਼ ਦੀ?
ਜੀ। ਬਿਲਕੁਲ।
ਥੋੜ੍ਹੀ ਜਿਹੀ ਲੱਗ ਰਹੀ ਹੈ ਕਿ ਵੀ ਇਸ ਟੇਸਟ ਦੇ ਕਲਾਕਾਰ ਦੇ ਲਈ ਜਾਂ ਹੋਰ ਉਦੋਂ ਆਪੋਜ਼ਿਟ ਜਿਹੜੇ ਹੋਰ ਜਿਹੜੇ ਤੁਹਾਡੇ ਨਾਲ ਕੁਛ ਵੀ ਇੱਦਾਂ ਦੇ ਹੋ ਗਏ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਕੀ ਲੱਗ ਰਿਹਾ ਚੈਲੰਜ ਇਹ ਭਰਨ ਦੇ ਲਈ ਤੁਹਾਨੂੰ?
ਨਹੀਂ, ਦੇਖੋ ਚੈਲੰਜ ਤਾਂ ਹੈ ਹੀ ਆ, ਕਿਉਂਕਿ ਪਹਿਲਾਂ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਉਦੋਂ ਇੰਨੇ ਮੇਲੇ ਨਹੀਂ ਸੀ ਹੁੰਦੇ, ਨਾ ਇੰਨੇ ਪ੍ਰੋਗਰਾਮ ਸੀਗੇ।
ਹੂੰ ਹੂੰ
ਹੁਣ ਤਾਂ ਮੋਸਟਲੀ ਮੈਲਬਰਨ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਪ੍ਰੋਗਰਾਮ ਰੱਖੇ ਜਾਂਦੇ ਆ, ਚਾਰ ਚਾਰ ਵੀ ਹੁੰਦੇ ਈਵਨ ਕਈ ਵਾਰ।
ਹੂੰ ਹੂੰ ਹਾਂਜੀ।
ਅਤੇ ਹੈ ਤਾਂ ਔਖਾ, ਪਰ ਅੱਗੇ ਚੱਲ ਕੇ ਅਸੀਂ ਵੀ ਕੁਛ ਪਲੈਨਿੰਗ ਕਰ ਰਹੇ ਹਾਂ ਪ੍ਰਮੋਟਰਸ ਨਾਲ ਮੀਟਿੰਗ ਕਰਕੇ ਜਾਂ ਕਿਸੇ ਤਰੀਕੇ ਨਾਲ ਵੀ ਘੱਟੋ ਘੱਟ ਡੇਟਸ ਜਿਹੜੀਆਂ ਆਪਸ ਵਿੱਚ ਉਹ ਕਲੈਸ਼ ਨਾ ਹੋਣ ਜਾਂ ਦਸ ਪੰਦਰਾਂ ਦਿਨ ਦਾ ਗੈਪ ਆਪਸੀ ਪਿਆ ਕਰੇ।
ਹੂੰ ਹੂੰ
ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਇੰਪਲੀਮੈਂਟ ਹੋਊਗਾ ਜੀ, ਹੋਊਗਾ।
ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਤੁਸੀਂ ਤੁਹਾਡੇ ਤਜਰਬੇ ਕੀ ਕਹਿੰਦੇ ਆ ਕਿ ਜਦੋਂ ਤੁਸੀਂ ਇੱਕ event ਪਲਾਨ ਕਰਦੇ ਆ, ਉਹਦੇ 'ਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਜ਼ੀ ਰੱਖਣਾ ਹੁੰਦਾ ਆਡੀਅੰਸ ਨੂੰ, ਆਡੀਅੰਸ ਦੀ ਆਵਾਜਾਈ ਜੀ ਹੁੰਦਾ ਵੀ ਕਈ ਵਾਰੀ ਉਹ ਕਹੀ ਜਾਂਦੇ ਵੀ ਕਿ ਆਪਾਂ ਇੱਥੇ ਹਾਜ਼ਰੀ ਲਵਾਉਣੀ ਜਾਂ ਵੇਖਣਾ ਹੈ, ਜਾਂ ਉਸ ਚੀਜ਼ ਨੂੰ ਸਪੈਸੀਫਿਕ ਟਾਈਮ 'ਤੇ ਜਾ ਕੇ ਵੇਖਣਾ, ਉਹਨੇ ਟਾਈਮ ਲਈ ਆਉਣਾ, ਸਾਰੇ ਟਾਈਮ ਦੇ ਲਈ ਮੇਲੇ 'ਚ ਨਹੀਂ ਆਉਂਦੇ। ਇਹ ਇਹ ਜਿਹੜੇ ਤੁਸੀਂ ਹੁਣ ਤੱਕ ਐਕਸਪੀਰੀਅੰਸ ਵੇਖਿਆ ਹੋਊਗਾ ਕਿ ਵੀ ਕਿਹੜੇ ਟਾਈਮ ਦੇ ਉੱਤੇ ਪੀਕ ਦੇ ਉੱਤੇ ਕਿਹਨੂੰ ਲਾਉਣਾ, ਕਿਹਦੀ ਡਿਮਾਂਡ ਕਦੋਂ ਆ, ਉਹ ਚੀਜ਼ ਦੀ ਪਲੈਨਿੰਗ ਦਾ ਕਿਵੇਂ ਚੱਲ ਰਿਹਾ ਕਿ ਕੋਈ ਵੀ ਨਿਰਾਸ਼ ਨਾ ਜਾਵੇ?
ਜੀ ਬਿਲਕੁਲ, ਸਾਡੀ ਜੀ ਰਨ ਸ਼ੀਟ ਆਲਰੇਡੀ ਡਨ ਆ ਅਤੇ ਜਿਹਦੇ ਵਿੱਚ ਅਪਰੋਕਸੀਮੇਟਲੀ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਕਲਾਕਾਰ ਸਾਰੇ ਲੋਕਲ ਪਾ ਕੇ ਪਰਫੋਰਮ ਕਰ ਰਹੇ ਆ, ਜਿਹਦੇ ਵਿੱਚ ਸਿੰਗਰਸ, ਆਪਣੇ ਗਰੁੱਪ ਪਰਫੋਰਮੈਂਸ ਨੇ, ਈਵਨ ਕਿ ਇਹਦੇ ਵਿੱਚ ਕੁਛ ਐਸੀਆਂ ਵੰਨਗੀਆਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜੀਆਂ ਹਰ ਸਟੇਜ 'ਤੇ ਪਹਿਲਾਂ ਤੁਸੀਂ ਨਹੀਂ ਦੇਖੀਆਂ ਹੋਣਗੀਆਂ।
ਹੂੰ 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 ਓਕੇ।
ਅਤੇ ਟਰਾਈ ਕਰ ਰਹੇ ਹਾਂ ਕਿ ਆਪਣੀ ਵੱਲੋਂ ਵਧੀਆ ਕਰੀਏ, ਪਰ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਹੁਣ ਇੱਕ ਤੁਸੀਂ ਜਾਣਦੇ ਹੋ ਵੀ ਇੱਕ ਛੋਟਾ ਜਿਹਾ ਬਰਥਡੇ ਔਰਗਨਾਈਜ਼ ਕਰਨਾ ਹੋਵੇ ਪੰਜਾਹ ਸੱਠ ਬੰਦਿਆਂ ਦਾ, ਅਤੇ ਉਹਦੇ ਵਿੱਚ ਵੀ ਕਈ ਵਾਰੀ ਘਰ ਵਾਲਿਆਂ ਨੂੰ ਉਲਾਂਭੇ ਦੇ ਕੇ ਚਲ ਜਾਂਦੇ ਆ।
ਹੂੰ ਹਾਂਜੀ
ਅਤੇ ਅਸੀਂ ਟਰਾਈ ਤਾਂ ਇਹੀ ਕਰ ਰਹੇ ਹਾਂ ਵੀ ਸਾਰਾ ਕੁਛ ਪਰਫੈਕਟਲੀ ਹੋਵੇ, ਪਰ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਉਹਦੇ ਲਈ ਅੱਜ ਹੀ ਆਪਾਂ ਸਾਰਿਆਂ ਤੋਂ ਕਹਿ ਦਿੰਦੇ ਵੀ ਭਾਈ ਸੋਰੀ, ਅਤੇ ਅਗਾਂਹ ਤੋਂ ਅਸੀਂ ਉਹਨੂੰ ਜਿਹੜਾ ਵਾ ਸੁਧਾਰ ਲਾਂਗੇ।
ਹਾਂਜੀ। ਬਹੁਤ ਖੂਬਸੂਰਤ ਜਿਹੜੀ ਆਵਾਜ਼ ਆ, ਦਮਦਾਰ ਆਵਾਜ਼ ਆ ਨਛੱਤਰ ਗਿੱਲ ਦੀ, ਤੇ ਬਹੁਤ ਸੋਹਣੀ ਲੇਖਣੀ ਤੇ ਉਹਨਾਂ ਦੀ ਆਵਾਜ਼ ਆ ਵਿੱਕੀ ਧਾਲੀਵਾਲ ਜੀ।
ਬਿਲਕੁਲ,
ਬੜਾ ਸੋਹਣਾ ਕੰਬੀਨੇਸ਼ਨ। ਜਿਵੇਂ ਬ੍ਰੇਕ ਜਾਣ ਤੋਂ ਪਹਿਲਾਂ ਕਿਹਾ ਸੀਗਾ ਕਿ ਤੁਹਾਡਾ ਆਪਣਾ ਵੀ ਇੱਕ ਥੋੜ੍ਹਾ ਜਿਹਾ ਨਾਲ ਇੱਕ ਕ੍ਰੀਏਟਿਵ ਜਿਹੜਾ ਟੱਚ ਹੈ ਬਣ ਗਿਆ ਕੁਦਰਤੀ, ਹੈ ਨਾ?
ਨਾਲ ਇਹ ਵੀ ਬਿਲਕੁਲ।
ਤੇ ਇਹ ਚੀਜ਼ ਨੂੰ ਆਪਾਂ ਜਦੋਂ ਦੇਖਦੇ ਹਾਂ ਕਿ ਬੜੇ ਫੈਨਸ ਹੁੰਦੇ ਨੇ ਜਿਹੜੇ ਉਸ ਟਾਈਮ ਦੇ ਉੱਤੇ ਜੁੜੇ ਸੀ ਜਦੋਂ ਉਹਨਾਂ ਦਾ ਪੀਕ ਟਾਈਮ ਚੱਲ ਰਿਹਾ ਸੀ, ਜਦੋਂ ਉਹਨਾਂ ਦਾ ਰਾਈਜ਼ਿੰਗ ਟਾਈਮ ਚੱਲ ਰਿਹਾ ਸੀ। ਹੁਣ ਵੀ ਜਦੋਂ ਵੀ ਉਹ ਗਾਣਾ ਆਉਂਦਾ, ਕੋਈ ਵੀ ਗਾਣਾ ਕੱਢਦੇ ਨੇ ਨਛੱਤਰ ਗਿੱਲ ਜੀ, ਤੇ ਬੜੇ ਲੋਕ ਵਧੀਆ ਤਰੀਕੇ ਨਾਲ ਉਹਨਾਂ ਨੂੰ ਸੁਣਨਾ ਚਾਹੁੰਦੇ ਨੇ। ਉਸ ਟਾਈਮ ਦੀ ਉਹ ਉਹ ਵੇਟ ਕਰਦੇ ਨੇ ਕਿ ਜਦੋਂ ਸਾਡੇ ਮਹਿਬੂਬ ਕਲਾਕਾਰ ਆਉਣਗੇ ਅਸੀਂ ਵੇਖਾਂਗੇ।
ਜੀ
ਤੇ ਜਾਣ ਤੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਸੀ ਕਿ ਇੱਕ ਸੌ ਸੱਤਰ ਕਲਾਕਾਰ, ਦੱਸੀਏ ਕਿਵੇਂ ਸਟੇਜ 'ਤੇ ਕਿਵੇਂ ਮੈਨੇਜ ਹੋਊਗਾ ਇਹ ਸਾਰਾ ਕੰਮ, ਕਿੰਨੇ ਤੋਂ ਕਿੰਨੇ ਟਾਈਮ ਚੱਲੂਗਾ, ਤੇ ਚੈਲੰਜ ਹੈ, ਬਿਗ ਚੈਲੰਜ ਹੈ ਤੁਹਾਡੇ ਲਈ।
ਜੀ ਬਿਲਕੁਲ। ਟਾਈਮਿੰਗ ਦੀ ਜੇ ਗੱਲ ਕਰੀਏ ਜੀ, ਸਵਾ ਬਾਰਾਂ ਵਜੇ ਆਪਣਾ ਪ੍ਰੋਗਰਾਮ ਸਟਾਰਟ ਹੋ ਜਾਊਗਾ, ਠੀਕ ਹੈ, ਅਤੇ ਸਾਢੇ ਛੇ ਵਜੇ ਤੱਕ ਇਹ ਪ੍ਰੋਗਰਾਮ ਚੱਲੂਗਾ ਜੀ। ਹੁਣ ਬਾਕੀ ਰਹੀ ਸਾਰੇ ਕਲਾਕਾਰਾਂ ਦੀ ਰਨ ਸ਼ੀਟ ਦੀ ਮੈਨੇਜ ਦੀ ਗੱਲ, ਉਹ ਸਾਡੀ ਸਾਰੀ ਟੀਮ ਲੱਗੀ ਹੋਈ ਜੀ ਇਹਦੇ 'ਚ। ਤੁਸੀਂ ਵੇਖਿਓ, ਇਹੋ ਚੀਜ਼ ਤਾਂ ਆਪਾਂ ਸਾਰਿਆਂ ਨੂੰ ਦਿਖਾਉਣੀ ਆ ਵੀ ਕਿੱਦਾਂ ਮੈਨੇਜ ਹੁੰਦਾ, ਅਤੇ ਸਾਰੇ ਰਲ ਮਿਲ ਕੇ ਲੱਗੇ ਆ।
ਹੂੰ ਹੂੰ
I hope so. ਮਤਲਬ ਰਨ ਸ਼ੀਟ ਤਾਂ ਰੈਡੀ ਹੈ ਸਾਰਾ ਕੁਛ ਅਤੇ ਵਰਕਆਊਟ ਚੱਲੀ ਜਾਂਦਾ ਨਾਲ ਨਾਲ।
ਹਾਂਜੀ ਬਿਲਕੁਲ। ਨਹੀਂ, ਗੁੱਡ ਲੱਕ ਹੈ ਜੀ, ਵਧੀਆ ਚੀਜ਼ ਹੈ, ਜਿੰਨਾ ਇੰਟੈਂਸਿਵ ਹੋਵੇ, ਜਿੰਨਾ ਇੰਟਰਸਟਿੰਗ ਹੋਵੇ ਪ੍ਰੋਗਰਾਮ ਤਾਂ ਸਾਰਿਆਂ ਦਾ ਜੀ ਲੱਗ ਰਹਿੰਦਾ ਮੇਲੇ 'ਚ।
Thank you ਜੀ। ਬਿਲਕੁਲ। ਬਾਕੀ ਬਾਕੀ ਤੁਸੀਂ ਗਿੱਲ ਸਾਹਿਬ ਦੀ ਗੱਲ ਕੀਤੀ ਹੈ, ਨਛੱਤਰ ਗਿੱਲ, ਉਹ ਆਪਣੇ ਆਪ 'ਚ ਹੀ ਵੱਡਾ ਨਾਂ ਹੈ, ਪੱਚੀ ਸਾਲ ਇੰਡਸਟਰੀ 'ਚ ਉਹਨਾਂ ਨੂੰ ਹੋ ਗਿਆ ਜੀ।
ਹਾਂਜੀ ਬਿਲਕੁਲ।
ਅਤੇ ਜੇ ਉਹਨਾਂ ਦੀ ਆਪਣਾ ਗਾਇਕੀ ਦੀ ਗੱਲ ਕੀਤੀ ਜਾਵੇ ਤਾਂ ਸਕੇਲ ਉਹਨਾਂ ਦਾ ਬਹੁਤ ਹਾਈ ਹੈ ਜੇ ਹਾਈ ਪਿੱਚ 'ਤੇ ਗਾਉਂਦੇ ਨੇ।
ਹੂੰ
ਅਤੇ ਦੂਸਰੀ ਗੱਲ ਉਹਨਾਂ ਬਾਰੇ ਇਹ ਹੈ ਜੀ, ਹਰ ਤਰ੍ਹਾਂ ਦਾ ਗਾਣਾ ਉਹਨਾਂ ਨੇ ਗਾਇਆ, ਚਾਹੇ ਉਹ ਰੋਮਾਂਟਿਕ ਹੋਵੇ, ਸੈਡ ਹੋਣ, ਚਾਹੇ ਉਹ ਧਾਰਮਿਕ ਗਾਣੇ ਹੋਣ, ਅਰਦਾਸ 'ਚ ਦੇਖ ਲਓ, ਹੁਣ ਅਰਦਾਸ ਥ੍ਰੀ ਜਿਹੜੀ ਆਈ ਆ, ਉਹਦੇ ਵਿੱਚ ਵੀ ਉਹਨਾਂ ਨੇ Song ਹੈਗਾ ਉਹਨਾਂ ਦਾ।
ਹਾਂਜੀ, ਬਿਲਕੁਲ,
ਅਤੇ ਉਸ ਤੋਂ ਪਹਿਲਾਂ ਉਹਨਾਂ ਦਾ ਗਾਣਾ ਕਾਫੀ ਟਰੈਂਡ 'ਚ ਰਿਹਾ, ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਾ। ਅਤੇ ਬਾਕੀ ਹਾਂਜੀ ਬੀਟ Song ਜੀ ਬਿਲਕੁਲ।
ਬੀਟ Song। ਹਾਂਜੀ। ਹੂੰ ਹੂੰ
ਬ- ਉਸ ਤੋਂ ਬਾਅਦ ਗੱਲ ਕਰੀਏ ਵਿੱਕੀ ਧਾਲੀਵਾਲ ਦੀ, ਅਤੇ ਉਹਨਾਂ ਦਾ ਜੀ ਟਰਾਲਾ ਗਾਣਾ ਬਹੁਤ ਵਧੀਆ ਚੱਲਿਆ, ਨਸ਼ਾ ਤੇਰੀ ਅੱਖ ਦਾ, ਹੋਰ ਵੀ ਨੇ ਉਹਨਾਂ ਨੇ ਜਿਹੜੇ ਲਿਖੇ ਗਾਣੇ ਨੇ, ਡਾਇਮੰਡ ਦੀ ਝਾਂਜਰ ਜਾਂ ਕੁਛ ਹੋਰ ਵੀ ਨੇ, ਅਤੇ ਉਹ ਗਾਣੇ ਸਾਰੇ ਉਹ ਸਾਰੇ ਗਾਣੇ ਬਹੁਤ ਵਧੀਆ, ਹਾਂਜੀ ਬਹੁਤ ਵਧੀਆ ਚੱਲੇ ਨੇ।
ਹੂੰ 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 ਜਿੱਥੋਂ ਉਹਨਾਂ ਦੀ ਖੂਬਸੂਰਤ ਸਟਾਰਟ ਹੋਈ। ਹੂੰ
ਸੋ ਬਾਕੀ ਇੱਥੇ ਆ ਕੇ ਰੌਣਕ ਮੇਲਾ ਲਾਉਣਗੇ ਅਤੇ ਸਾਰੇ ਇੰਟਰਟੇਨ ਸਾਰਿਆਂ ਨੂੰ ਜਦੋਂ ਕਰਨਗੇ, ਪਤਾ ਲੱਗੂਗਾ ਵੀ ਕਿੱਥੇ ਕਿੱਥੇ ਦਾ।
ਬਿਲਕੁਲ, ਨਛੱਤਰ ਗਿੱਲ ਜੀ ਬਾਰੇ ਸਾਰੇ ਜਾਣਦੇ ਆ, ਵਿੱਕੀ ਗਿੱਲ, ਵਿੱਕੀ ਧਾਲੀਵਾਲ, ਸੌਰੀ ਦੋਨਾਂ ਦਾ ਇਕੱਠਾ ਦਾ ਨਾਮ।
ਬਿਲਕੁਲ, ਕੋਈ ਗੱਲ ਨਹੀਂ ਜੀ, ਕੋਈ ਗੱਲ
ਵਿੱਕੀ ਧਾਲੀਵਾਲ ਜਿੱਥੇ ਖੂਬਸੂਰਤ ਲਿਖਦੇ ਨੇ, ਖੂਬਸੂਰਤ ਗਾਉਂਦੇ ਨੇ, ਤੇ ਬਹੁਤ ਸੋਹਣਾ ਬੈਂਡ ਦਾ ਜਿਹੜਾ ਇੰਤਜ਼ਾਮ ਹੋ ਰਿਹਾ ਉੱਥੇ, ਖੁੱਲ੍ਹਾ ਡੁੱਲਾ ਮੇਲਾ ਹੋਊਗਾ।
ਜੀ, ਬਿਲਕੁਲ
ਮੇਲੇ ਦੇ ਵਿੱਚ ਹੋਰ ਰੌਣਕਾਂ ਜੇ ਆਪਾਂ ਗਿਣਾਈਏ, ਕਿਉਂਕਿ ਉੱਥੇ ਹੁੰਦਾ ਬੱਚਿਆਂ ਦੇ ਲਈ ਖਿਡੌਣੇ ਔਰ ਆਪਣੀਆਂ ਬੀਬੀਆਂ ਭੈਣਾਂ ਦੇ ਲਈ ਕੁਛ ਜੁਐਲਰੀ, ਸੂਟਸ ਵਗੈਰਾ ਜਾਂ ਉਹ ਸਟਾਲਸ ਉਹ ਵੀ ਨਾਲ ਅਵੇਲੇਬਲ ਹੋਣਗੀਆਂ।
ਜੀ। ਸੂਟ ਦੇ ਸਟਾਲ ਵੀ ਹੋਣਗੇ ਜੀ, ਜਿਊਲਰੀ ਦੇ ਵੀ ਹੋਣਗੇ, ਪਲੱਸ ਬੱਚਿਆਂ ਲਈ ਵੀ ਆਪਣਾ ਜੰਪਿੰਗ ਕੈਸਲ ਜਿਹੜੇ ਇੱਕ ਦੀ ਬਜਾਏ ਦੋ ਵੱਡੇ ਕੀਤੇ ਗਏ ਤਾਂ ਕਿ ਵਾਰੀ ਜਿਹੜੀ ਉਹਨਾਂ ਦੀ ਈਜ਼ੀ ਆ ਸਕੇ, ਪੇਰੈਂਟਸ ਨੂੰ ਜ਼ਿਆਦਾ ਤੰਗ ਨਾ ਕਰਨ ਕਿ ਮੇਰੀ ਵਾਰੀ ਨਹੀਂ ਆਈ।
ਹੂੰ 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 ਹੂੰ
ਅਤੇ ਕਈ ਵਾਰੀ ਅਸੀਂ ਦੇਖਿਆ ਕਈ ਮੇਲਿਆਂ 'ਚ ਇੱਕੋ ਲੱਗਾ ਹੁੰਦਾ ਅਤੇ ਉਹ ਫਿਰ ਲਾਈਨ 'ਚ ਲੱਗੇ ਹੁੰਦੇ ਆ, ਅਤੇ ਉਹ ਲਾਈਨ ਜ਼ਿਆਦਾ ਲੰਬੀ ਨਾ ਜਾਵੇ, ਇਸ ਕਰਕੇ ਉਹ ਦੋ ਦਾ ਪ੍ਰਬੰਧ ਕੀਤਾ ਗਿਆ ਕਿ ਬੱਚੇ ਜਿਹੜੇ ਈਜ਼ੀਲੀ ਆਪਣਾ ਇੰਜੋਏ ਕਰ ਸਕਣ ਜੀ।
ਹਾਂਜੀ, ਬਿਲਕੁਲ। ਹੂੰ
ਅਤੇ
ਖੁੱਲ੍ਹਾ ਡੁੱਲਾ ਮੌਸਮ ਹੁਣ ਵਧੀਆ ਹੋਊਗਾ, ਬਹੁਤ ਵਧੀਆ ਐਨਵਾਇਰਮੈਂਟ ਹੈ।
ਬਿਲਕੁਲ ਜੀ, ਬਿਲਕੁਲ, ਮੌਸਮ ਖੁੱਲ੍ਹ ਰਿਹਾ ਜੀ ਹੁਣ, ਬਿਲਕੁਲ।
ਹਾਂਜੀ, ਮੈਂ ਦੇਖ ਰਿਹਾ ਸੀ ਇੱਕ ਬਹੁਤ ਸਾਡੇ ਇੱਥੇ ਯੰਗ ਹੋਣਹਾਰ ਨੌਜਵਾਨ ਜਿਹੜੇ ਨਿਸ਼ਪਾਵਾ ਜੀ ਆਰਗੇਨਾਈਜ਼ਰ ਨੇ ਪਾਰਟੀਸਪੇਟ ਤੋਂ, ਉਹ ਸਪੈਸ਼ਲ ਜਿਹੜੀ ਪਰਫਾਰਮੈਂਸ ਉਹਨਾਂ ਦੀ ਹੈ।
ਹਾਂਜੀ ਜੀ।
ਇਹ ਜਿਹੜੀਆਂ ਹੋਰ ਸਪੈਸ਼ਲ ਪਰਫਾਰਮੈਂਸ ਜਿਹੜੀਆਂ ਹੈਗੀਆਂ ਉਹ ਕੀ ਹੈ? ਤੇ ਹੋਰ ਤੁਸੀਂ ਇੱਕ ਕਹਿ ਰਹੇ ਸੀਗੇ ਕਿ ਮੈਨੂੰ ਹਿੰਟ ਦਿੰਦੇ ਸੀ ਵੀ ਪ੍ਰੋਗਰਾਮ ਦੇ ਵਿੱਚ ਹੀ ਦੱਸੂਗਾ ਕਿ ਵੀ ਹੋਰ ਜਿਹੜਾ ਇੱਕ ਖਾਸ ਪ੍ਰਬੰਧ ਕੀਤਾ ਗਿਆ, ਸਾਰਾ ਕੰਪੈਕਟ ਜਿਹਾ ਕਰਕੇ ਆਪਾਂ ਕੁਇਕਲੀ ਦੱਸੀਏ ਕਿ ਇੰਟਰਸਟਿੰਗ ਬਣੇ ਸਾਰੀ ਗੱਲ।
ਹਾਂਜੀ ਭਾਜੀ, ਉਹ ਇੱਦਾਂ ਟਹਿਣਾ ਸਾਹਿਬ ਵੀ ਕਾਫੀ ਕੁਛ ਇਹਦੇ ਵਿੱਚ ਬਣ ਗਈਆਂ ਜਿਹੜੀਆਂ ਉੱਥੇ ਦੇਖੀਆਂ ਜਾਣ ਤੇ ਮੈਂ ਸੋਚਦਾ ਵੀ ਜ਼ਿਆਦਾ ਮਜ਼ਾ ਆਊਗਾ ਦੱਸਣ ਨਾਲੋਂ।
ਹਾਂਜੀ
ਸੋ ਇੱਥੇ ਦੱਸਤਾ ਤੇ ਉਹ ਸਸਪੈਂਸ ਜਿਹੜਾ ਉਹ ਮੁੱਕ ਜਾਣਾ। ਸੋ ਉੱਥੇ ਹੀ ਆਉਣਗੇ ਜਿਹੜੇ ਸਾਰੇ ਤੇ ਇੰਜੋਏ ਕਰਨਗੇ ਤੇ ਵਧੀਆ।
ਹਾਂਜੀ ਹਾਂਜੀ
ਤੇ ਦੂਸਰਾ ਆਪਣੇ ਬਜ਼ੁਰਗ ਬੀਬੀਆਂ ਜਿਹੜੀਆਂ ਆ, ਉਹਨਾਂ ਦਾ ਵੀ ਇੱਕ ਗਿੱਧੇ ਦੀ ਪਰਫੋਰਮੈਂਸ ਹੈਗੀ ਆ, ਤੇ ਉਹ ਆਪਣੇ ਉਹਨਾਂ ਨੇ ਕਿਹਾ ਸੀ ਵੀ ਸਾਡਾ ਦੱਸਣਾ ਜ਼ਰੂਰ ਆ ਇੱਕ ਵਾਰੀ ਵੀ ਅਸੀਂ ਆ ਰਹੀਆਂ।
ਹਾਂਜੀ, ਠੀਕ ਹੈ। ਹਾਂਜੀ,
ਮੈਂ ਕਿਹਾ ਜੀ ਮੈਂ ਦੱਸ ਦੂੰਗਾ ਜੀ।
ਬਿਲਕੁਲ ਜੀ, ਗੁੱਡ ਲੱਕ ਕਹਿੰਦੇ ਆ ਵੀ ਜਿਹੜੀ ਇਸ ਉਮਰ ਦੇ ਵਿੱਚ ਉਹ ਸਾਰਾ ਕੁਛ ਨਾਲ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ, ਆਪਦੀ ਹੈਲਥ ਨੂੰ, ਇੱਥੋਂ ਦੇ ਐਨਵਾਇਰਮੈਂਟ ਨੂੰ ਤੇ ਨਾਲ ਸਾਰਾ ਕੁਛ ਹੈਂਡਲ ਕਰ ਰਹੇ ਨੇ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ,
ਸਪੈਸ਼ਲ ਪਰਫਾਰਮੈਂਸ ਦੇ ਵਿੱਚ ਜੇ ਮੈਂ ਵੇਖਿਆ ਨਾਮ ਲਿਖੇ ਸੀ ਨਿਸ਼ਪਾਵਾ ਜੀ, ਰੂਪ ਪਰਮਾਰ, ਕੀਸ਼ਾ, ਕੁਛ ਇੱਦਾਂ ਦੀਆਂ ਜਿਹੜੀਆਂ ਖਾਸ ਹਸਤੀਆਂ ਨੇ ਜਿਹੜੀਆਂ ਕਿ ਇੱਕ ਵੱਖਰੀ ਜਿਹੜੀ ਚੀਜ਼ ਦੀ ਆਪਾਂ ਵੇਟ ਕਰ ਰਹੇ ਸੀਗੇ।
ਹਾਂਜੀ ਹਾਂਜੀ। ਰੂਪ ਪਰਮਾਰ ਜੀ ਆਪਣਾ ਉੱਭਰਦਾ ਸਿਤਾਰਾ ਮੁੰਡਾ ਆਉਣ ਵਾਲੇ ਟਾਈਮ ਦਾ, ਅਤੇ ਬਹੁਤ ਸੋਹਣੀ ਆਵਾਜ਼ ਦਾ ਮਾਲਕ ਹੈ। ਨੀਸ਼ ਪਾਵਾ ਜੀ ਨੂੰ ਸਾਰੇ ਹੀ ਮੈਲਬਰਨ, ਤਕਰੀਬਨ ਮੈਲਬਰਨ ਤੋਂ ਬਾਹਰ ਵੀ ਲੋਕ ਜਾਣਦੇ ਨੇ।
ਹਾਂਜੀ।
ਸੋ ਉਹ ਪਹਿਲਾਂ ਤੋਂ ਹੀ ਗਾਇਕੀ ਦੇ ਖੇਤਰ 'ਚ ਵੀ ਨੇ ਅਤੇ ਖੁਦ event ਆਰਗੇਨਾਈਜ਼ਰ ਵੀ ਨੇ, ਅਤੇ ਵਧੀਆ ਉਹਨਾਂ ਦੇ ਪੰਜਾਬੀ ਗਾਣੇ ਆ ਦੋ ਤਿੰਨ, ਉਹ ਕਹਿੰਦੇ ਮੈਂ ਉੱਥੇ ਲਾਈਵ ਗਾਊਂਗਾ ਵੀ ਮੈਂ ਟਰੈਕ 'ਤੇ ਨਹੀਂ ਗਾਉਣੇ।
ਹੂੰ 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 ਬਿਲਕੁਲ। ਹੂੰ ਹੂੰ ਕਿਆ ਬਾਤ ਆ।
ਮੈਂ ਕਿਹਾ ਵੀ ਬਹੁਤ ਵਧੀਆ ਗੱਲ ਹੈ ਭਾਜੀ। ਅਤੇ ਕੀਸਾ ਜੀ ਆਪਣਾ ਇੱਕ ਫੀਮੇਲ ਸਿੰਗਰ ਆ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਾਫੀ ਉਹਨਾਂ ਦੇ ਪ੍ਰੋਗਰਾਮ ਜਿਹੜੇ ਆ ਹੁੰਦੇ ਆ, ਅਤੇ YouTube ਚੈਨਲ ਉਹਨਾਂ ਦਾ ਆਪਣਾ ਹੈ ਜਿਹਦੇ ਵਿੱਚ ਉਹਨਾਂ ਦੇ ਕਾਫੀ ਚੀਜ਼ਾਂ ਮੈਂ ਖੁਦ ਵੀ ਦੇਖਦਾ ਰਹਿੰਦਾ।
ਹੂੰ ਹੂੰ ਹੂੰ
ਅੱਛੀ ਆਵਾਜ਼ ਦੇ ਮਾਲਕ ਨੇ ਅਤੇ ਵਧੀਆ ਇੱਥੇ ਰੌਣਕਾਂ ਲਾਉਣਗੇ ਆ ਕੇ ਨਾਲ ਸਾਰੇ ਸਿੰਗਰਾਂ ਦੇ।
ਗੁੱਡ।
ਤੇ
ਇੱਕ ਪ੍ਰੋਗਰਾਮ ਦੇ ਵਿੱਚ ਕਾਫੀ ਕੁਝ ਜੜਤਾ ਜੀ। ਵੇਖੋ ਹੁਣ ਕਿਵੇਂ ਆਪਣੇ ਸੰਭਾਲਦੇ ਨੇ ਵਿੱਕੀ ਗਿੱਲ ਜਾਂ ਵੀਜੀ ਪ੍ਰੋਡਕਸ਼ਨ ਜਾਂ ਵਿੱਕੀ ਦਹੇਲੇ ਉਹਨਾਂ ਦੇ ਨਾਲ ਸਾਥ ਦੇ ਰਹੇ ਨੇ ਤੇ ਅ, ਭੁਪਿੰਦਰ ਭੁੱਲਰ ਜੀ ਨਾਲ ਨੇ ਤੇ ਹੋਰ ਵੱਡੀ ਟੀਮ ਹੈ ਬੈਕ ਤੇ, ਜਿਹੜੇ ਕਿ ਆ ਅੱਗੇ ਆ ਕੇ ਨਹੀਂ ਪਰ ਇਹਨਾਂ ਨੂੰ ਰੀਪ੍ਰੈਜ਼ੈਂਟ ਕਰਨ ਵਾਸਤੇ ਤਿੰਨ ਵੀਰ ਅੱਗੇ ਆਏ ਨੇ। ਤੇ ਤੁਹਾਨੂੰ ਗੁੱਡ ਲੱਕ ਆ ਜੀ। ਆਪਾਂ ਦੱਸ ਦਈਏ ਕਿ ਅਠਾਈ ਅ, ਤਰੀਕ ਨੂੰ ਇਸ ਮਹੀਨੇ ਅ, ਆਪਣੇ ਰੇਸ ਕੋਰਸ ਦੇ ਵਿੱਚ, ਕ੍ਰੈਨਬਰਨ ਟਰਫ ਕਲੱਬ ਦੇ ਵਿੱਚ ਬਾਰਾਂ ਵਜੇ ਜਿਹੜਾ ਹੋਣ ਜਾ ਰਿਹਾ।
ਡਿਸਕੋਰਸ
ਤੇ ਆਪਾਂ ਜਾਂਦੇ ਜਾਂਦੇ ਜੇ ਕੋਈ ਆਪਣੀ ਗੱਲਬਾਤ ਰਹਿ ਗਈ ਹੋਵੇ ਮੇਲੇ ਬਾਰੇ ਦੱਸਣੀ ਤੇ ਗਿੱਲ ਸਾਹਿਬ ਪਲੀਜ਼ ਜ਼ਰੂਰ ਦੱਸ ਕੇ ਜਾਇਓ।
ਜੀ, ਇੱਦਾਂ ਟਹਿਣਾ ਸਾਹਿਬ ਵੀ ਆਪਾਂ ਸਟਾਲਸ ਹਰ ਤਰ੍ਹਾਂ ਦੇ ਉੱਥੇ ਜਿਹੜੇ ਔਰਗਨਾਈਜ਼ ਕੀਤੇ ਆ, ਉਹਨਾਂ ਵਿੱਚ ਅਸੀਂ ਇੱਕ ਚੀਜ਼ ਵੱਖਰੀ ਠੀਕ ਕੀਤੀ ਏ ਕਿ ਕਈ ਜਗ੍ਹਾ 'ਤੇ ਇੱਦਾਂ ਪ੍ਰੋਬਲਮਸ ਆਉਂਦੀਆਂ ਨੇ ਕਿ ਜਦੋਂ ਭੀੜ ਵੱਧ ਜਾਂਦੀ ਹੈ ਨਾ ਤੇ ਉਹ ਰੇਟਸ ਦਾ ਫਰਕ ਪਾ ਦਿੰਦੇ ਆ।
ਹਾਂਜੀ, ਓਕੇ।
ਕਿ ਫੋਰ ਐਗਜ਼ਾਮਪਲ ਟਵਿਸਟਡ ਪੋਟੈਟੋ ਹੀ ਹੁੰਦਾ ਇੱਕ, ਕੋਈ ਵੱਡੀ ਚੀਜ਼ ਨਹੀਂ, ਇੱਕ ਆਲੂ ਜਿਹਾ ਹੀ ਹੁੰਦਾ, ਉਹਦਾ ਪੰਜ ਡਾਲਰ ਤੋਂ ਰੇਟ ਸ਼ੁਰੂ ਕਰਕੇ ਤੇ ਮੈਂ ਆਪਣੇ ਅੱਖੀਂ ਵੇਖਿਆ ਹੈ ਜੀ, ਇੱਕ ਜਗ੍ਹਾ 'ਤੇ ਗਏ ਸੀ, ਕਿਉਂਕਿ ਜਾਂਦੇ ਆਉਂਦੇ ਵਿਚਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ, ਉਹ ਇੱਕ ਆਲੂ ਜਦੋਂ ਭੀੜ ਪੈ ਗਈ ਤੇ ਵੀਹ ਡਾਲਰ ਦਾ ਵੇਚ ਰਿਹਾ ਬੰਦਾ।
ਹੂੰ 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 ਅੱਛਾ ਜੀ। ਹੂੰ ਹੂੰ
ਸੋ ਇਸ ਕਰਕੇ ਅਸੀਂ ਲਿਸਟਾਂ ਪਹਿਲਾਂ ਮੰਗਵਾਈਆਂ ਨੇ, ਪਲੱਸ ਫੂਡ ਦਾ ਇਹ ਪੂਰਾ ਖਿਆਲ ਰੱਖਿਆ ਗਿਆ ਕਿ ਜੇ ਉੱਥੇ ਚਾਰ ਜਾਂ ਪੰਜ ਸਟਾਲ ਨੇ ਤੇ ਉਹਨਾਂ ਦਾ ਆਪਸੀ ਕਲੈਸ਼ ਇੱਕ ਸੇਮ ਸਿਮੀਲਰ ਵੈਰਾਈਟੀ ਨਾ ਹੋਵੇ, ਤਾਂ ਕਿ ਅੱਡ ਅੱਡ ਤਰ੍ਹਾਂ ਦੇ ਲੋਕ ਫੂਡ ਆਪਣਾ ਇੰਜੋਏ ਕਰ ਸਕਣ।
ਹੂੰ ਹੂੰ Very good.
ਤੇ ਬਸ ਇਹੀ ਹੈ ਜੀ।
ਨਹੀਂ, ਬਹੁਤ ਸੋਹਣਾ ਉਪਰਾਲਾ ਜੀ।
Thank you ਜੀ।
ਤੁਸੀਂ ਤਾਂ ਹੀ ਕਹਿੰਦੇ ਵੀ ਤਜਰਬੇ ਦੇ ਵਿੱਚੋਂ ਚੀਜ਼ਾਂ ਨਿਕਲਦੀਆਂ। ਜੇ ਇੱਥੋਂ ਦੇ ਬਾਨੀਆਂ, ਸਾਊਥ ਈਸਟ ਦੇ ਬਾਨੀਆਂ ਦੇ ਵਿੱਚੋਂ ਜਿਹੜੇ ਅ, ਅ, ਜਿਹੜੇ ਪ੍ਰਮੋਟਰ ਦੇ ਵਿੱਚੋਂ ਆਉਂਦੇ ਨੇ, ਤਾਂ ਉਹਨਾਂ ਨੇ ਹਰ ਇੱਕ ਚੀਜ਼ ਦੇ ਵਿੱਚੋਂ, ਇੱਕ ਮੇਲੇ ਦੇ ਵਿੱਚੋਂ ਹਰ ਸਾਲ ਉਹ ਕਮੀ ਨੋਟ ਕਰਨੀ ਹੁੰਦੀ ਜਿਹੜੀ ਅਗਲੀ ਵਾਰੀ ਇੰਪਰੂਵ ਕੀਤੀ ਜਾਣੀ ਚਾਹੀਦੀ ਆ।
ਜੀ ਬਿਲਕੁਲ
ਤੇ ਸੋ ਬਹੁਤ ਸੋਹਣਾ ਲੱਗ ਰਿਹਾ ਜੀ ਮਾਹੌਲ ਤੇ ਗੁੱਡ ਲੱਕ, ਸ਼ੁਭ ਇੱਛਾਵਾਂ ਤੁਹਾਨੂੰ।
ਜੀ, ਬਿਲਕੁਲ ਵਿਆਹ ਵਰਗਾ ਮਾਹੌਲ ਬਣਿਆ ਹੈ ਜੀ ਪੂਰਾ।
ਵਾਹ ਜੀ ਵਾਹ, ਧੰਨਵਾਦ ਜੀ ਇੱਥੇ ਪਹੁੰਚਣ ਲਈ।
ਬਿਲਕੁਲ। Thank you so much, thank you sorry team ਦਾ ਜੀ।
Thank you ਤੇ ਗੁੱਡ ਲੱਕ। ਆਪ ਸਭ ਦਾ ਵੀ ਧੰਨਵਾਦ ਤੇ ਜਰੂਰ ਪਹੁੰਚਿਓ ਦੀਵਾਲੀ ਮੇਲੇ ਤੇ ਕ੍ਰੈਨਬਰਨ ਰੇਸ ਕੋਰਸ ਦੇ ਵਿੱਚ।
Thank you ਜੀ, thank you.
Thank you.